ਜੀ sidhu page ਤੇ ਕਿਸਾਨ ਵੀਰੋ ਤੁਹਾਡਾ ਬਹੁਤ ਹੀ ਸਵਾਗਤ ਹੈ। ਅੱਜ ਦੀ ਵੀਡੀਓ ਲੈ ਕੇ ਆਏ ਆ ਤੀਜਾ ਸੂਆ ਗਾਂ ਤੇ ਪਿੱਛੇ ਵੱਛੀ ਆ ਬਾਈ ਗਾਂ ਦੇ। ਤੇ ਬਾਕੀ ਗੱਲ ਕਰਦੇ ਆ ਬਾਈ ਕਾਲੇ ਨਾਲ, ਬਾਈ ਕਾਲੇ ਦੇ ਫਾਰਮ ਤੋਂ ਵੀਡੀਓ ਪੈ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿੰਨਵਾਂ ਸੂਆ ਇਹਦਾ?
ਤੀਜਾ ਸੂਆ ਸੂਈ ਨੂੰ।
ਤੀਜਾ ਸੂਆ ਸੂਈ ਨੂੰ। ਸੂਈ ਨੂੰ ਬਾਈ ਜੀ ਕਿੰਨੇ ਕੁ ਦਿਨ ਹੋ ਗਏ?
ਹਾਂ, ਇਹ ਰਾਤ ਹੀ ਸੂਈ ਆ ਵੀ 4 ਵਜੇ।
ਓਕੇ, ਰਾਤ ਨੂੰ 4 ਵਜੇ ਸੂਈ ਆ। ਪਿੱਛੇ ਬੱਚਾ ਕੀ ਦੇਤਾ ਬਾਈ?
ਮਗਰ ਬੱਸੀ ਆ ਡੈਨਮਾਰਕਾਂ ਦੀ ਬਈ।
ਡੈਨਮਾਰਕ ਦਾ ਬਾਈ ਜੀ ਕਹਿੰਦੇ ਟੀਕਾ ਭਰਾਇਆ ਵਾ ਸੀ, ਰਿਕਾਰਡ ਆ, ਠੀਕ ਹੈ। ਤੇ ਇਸ ਤੋਂ ਪਹਿਲਾਂ ਇਹਦਾ ਦੁੱਧ ਕਿੰਨਾ ਰਹਿ ਚੁੱਕਿਆ ਕਾਲੇ?
ਉਹਨਾਂ ਨੇ 30 ਕਿਲੋ ਦੁੱਧ ਚੋਇਆ ਬਈ। ਐਵੇਂ ਹਾਂ, 30 ਤੋਂ ਵੱਧ ਦੇ ਦੂਗਾ।
ਓਕੇ, 30 ਕਿਲੋ ਦੁੱਧ ਚੋਇਆ। ਇਸ ਵਾਰ ਆਸ ਕਰਦੇ ਆ, ਮਤਲਬ ਵੀ ਢਾਂਚਾ ਬਹੁਤ ਸੋਹਣਾ ਹਨਾ ਲੱਗਿਆ ਵਾ। ਤੇ
15 ਕਿਲੋ ਦੁੱਧ ਕੱਢ ਵੀ ਦਿੱਤਾ ਆਪਾਂ 10 ਕੁ ਵਜੇ, ਜੇਰ ਪੈਣ ਕਰਕੇ ਜੇਰ ਉਹ ਪਈ ਆ ਇਹਦੀ ਬੱਠਲ 'ਚ ਹੀ।
ਓਕੇ, ਜੇਰ ਬਾਈ ਜੀ ਉਹ ਬੱਠਲ ਚ ਪਈ ਆ ਕਹਿੰਦੇ, ਦੇਖ ਸਕਦੇ ਹੋ। ਬਾਕੀ ਥਣ ਲੇਵੇ ਦੀ ਬਹੁਤ ਸੋਹਣੀ ਬਣੀ ਹੈ, ਠੀਕ ਹੈ। ਥਣ ਲੇਵਾ ਚੈੱਕ ਕਰ ਸਕਦੇ ਹੋ, ਥਣ ਲੇਵੇ ਦੀ ਪਤਾ ਲੱਗਦਾ ਵੀ ਗਾਂ ਦੁੱਧ ਦੇਣ ਵਾਲੀ ਆ।
ਹਾਂ, ਸੀਲ ਸੂਲ ਐ ਨੀ ਵੀ ਨਹਿਣਾ ਪਾ ਨਾ ਪਾ ਬਈ ਲੈ।
ਠੀਕ ਹੈ,
ਹਾਂ, ਧਾਰਾ ਵੀ ਲੈ ਮਾਰ ਦੇਣੇ।
ਦੇਖ ਬਾਈ ਕਿੰਨੀ ਸੀਲ ਪੋਲੀ ਧਾਰ ਆ ਪੂਰੀ, ਠੀਕ ਹੈ।
ਬੜੀ ਜਵਾਕ ਝੋਲੇ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਸੋਹਣਾ ਬਾਈ ਜੀ। ਦੇਖੋ ਧਾਰ ਵੀ ਪੂਰੀ ਮੋਟੀ ਹੈ, ਪੋਲੀ ਧਾਰ ਆ ਬਾਈ ਜੀ, ਚੈੱਕ ਕਰ ਸਕਦੇ ਹੋ। ਤੇ ਬਾਈ ਜੇ ਗੱਲ ਕਰੀਏ ਆਪਾਂ ਵੀ ਮਾੜਾ ਤੋਰ ਕੇ ਦਿਖਾ ਦੇ ਕਾਲੇ ਵੀਰੇ।
ਤੋਰ ਦੇ।
ਲੈ ਪੂਰੀ ਸੁਨੱਖੀ ਬਾਈ, ਪਿਓਰ ਨਸਲ ਦੀ ਗਾਂ ਗਈ ਵੀਰੇ। ਬਾਕੀ ਕੱਦ ਕਾਠ ਬਾਈ ਚੈੱਕ ਕਰ ਸਕਦੇ ਹੋ ਗਾਂ ਦਾ, ਬਾਈ ਦੇ ਕੱਦ ਕਾਠ ਨਾਲ ਹੀ 5 5.5 5 ਫੁੱਟ ਵਾਂਗੂ ਕੱਦ ਦਾ ਗਾਂ ਦਾ। ਥਣ ਲੇਵੇ ਤੋਂ ਪਤਾ ਲੱਗਦਾ HF ਨਸਲ ਦੀ ਪਿਓਰ ਹੈ, ਠੀਕ ਹੈ, ਪੂਰੀ ਪਿਓਰ ਕੁਆਲਿਟੀ ਦੀ ਗਾਂ ਗਈ।
ਬੌਲਾ ਕੱਢਿਆ ਹੋਇਆ, ਲੇਵੇ ਦਾ ਅੰਦਾਜ਼ਾ ਲਾ ਲਿਓ।
ਹਾਂ, ਲੇਵੇ ਦੇ ਅੰਦਾਜ਼ੇ ਦੀ ਬਾਤ ਬੋਲਾ ਹਜੇ ਬਾਈ ਕਹਿੰਦਾ ਵੀ ਕੱਢ ਚੁੱਕਿਆ ਇਹਦੇ ਵਿੱਚੋਂ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਆ ਬਾਈ ਜੀ, ਥਣ ਲੇਵਾ ਚੈੱਕ ਕਰ ਸਕਦੇ ਹੋ। ਮਗਰ ਬਾਈ ਜੀ ਵੱਛੀ ਹੈ, ਵੱਛੀ ਦੀ ਕੁਆਲਿਟੀ ਬਾਈ ਖੜੀ ਕਰਦੀ ਮਾੜੀ ਵੱਛੀ ਨੂੰ।
ਕਰਦੇ ਚੱਲ।
ਮਾਗਰੋਂ ਮਾਗਰੋਂ ਹੱਥ ਪਾ।
ਐ ਕਰੀ ਦੁੱਧ ਵਾਲਾ ਪੀਤਾ ਕਰਕੇ ਪਾਸੇ।
ਵੱਛੀ ਬਾਈ ਚੈੱਕ ਕਰ ਸਕਦੇ ਹੋ, ਡੈਨਮਾਰਕ ਦੀ ਵੱਛੀ ਆ, ਘੱਟੋ ਘੱਟ 20,000 ਦੀ ਤਾਂ ਵੱਛੀ ਹੋਈ ਆ ਬਾਈ ਮਗਰ, ਠੀਕ ਹੈ। ਕਿਆ ਬਾਤ ਹੈ, ਜੇ ਕਿਤੇ ਇਹੋ ਜਿਹੀ ਵੱਛੀ ਬਾਈ ਜੀ ਲੈਣੀ ਹੋਵੇ 20,000 ਦੀ ਤਾਂ ਵੱਛੀ ਮਿਲੂਗੀ।
ਦਿੰਦਾ ਹੀ ਨਹੀਂ ਕੋਈ।
ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ। ਬਾਈ ਜੀ ਆਪਣਾ ਐਡਰੈਸ ਦੱਸ ਦਿਓ।
ਆਪਣਾ ਪਿੰਡ ਭਦੌੜਾ ਵੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ ਵਾਲੀ ਸੜਕ ਤੇ ਘਰ ਆ, ਗੁਰਦੁਆਰਾ ਲੰਘ ਕੇ ਗਾਂਹ ਸੈਲਰ ਆ, ਸੈਲਰ ਤੋਂ ਗਾਂਹ ਪਈ ਮੁੜ।
ਠੀਕ ਹੈ, ਠੀਕ ਹੈ, ਫੋਨ ਨੰਬਰ ਬੋਲ ਦਿਓ ਬਾਈ।
98772 76340।
ਤੇ ਜੇ ਆਪਾਂ ਮੁੱਲ ਦੀ ਗੱਲ ਕਰੀਏ ਕੀ ਰੇਟ ਰਹੂਗਾ ਬਾਈ ਇਹਦਾ?
ਮੁੱਲ ਆਪਾਂ ਫੋਨ ਤੇ ਲੈਣ ਦੇਣ ਵਾਲੀ ਕਰਾਂਗੇ ਵੀ, ਕੋਈ ਬਾਹਲਾ ਨਹੀਂ ਆਪਾਂ ਐਵੇਂ ਮੰਗੀ ਜਾਈਏ।
ਠੀਕ ਹੈ,
ਜਿੰਨੇ ਦੀ ਚੀਜ਼ ਆ ਉਨੇ ਪੈਸੇ ਮੰਗਾਂਗੇ ਆਪਾਂ, ਵੱਧ ਨਹੀਂ ਮੰਗ।
ਠੀਕ ਹੈ ਬਾਈ, ਘਰੇ ਚਬਾਈ ਵਾਲਾ ਚਾਹੇ ਫਾਰਮ ਵਾਲਾ ਜਿਹਨੇ ਵੀ ਲੈਣੀ ਹੈ ਗਾਂ, ਠੀਕ ਹੈ, ਗਾਂ ਤੁਹਾਡੇ ਸਾਹਮਣੇ ਆ, ਬਹੁਤ ਚੰਗੀ ਗਾਂ ਗੀ, ਠੀਕ ਹੈ। ਕੰਟੈਕਟ ਨੰਬਰ ਬਾਈ ਦਾ ਅਸੀਂ ਸਕਰੀਨ ਤੇ ਵੀ ਚਲਾਵਾਂਗੇ, ਸੋ ਕੰਟੈਕਟ ਕਰਕੇ ਬਾਈ ਨਾਲ ਗੱਲਬਾਤ ਕਰਕੇ ਗਾਂ ਦਾ ਸੌਦਾ ਜਿਹਦਾ ਬਣਦਾ ਉਹ ਖਰੀਦ ਸਕਦਾ।